ਹਾਂ ਸਰ ਸਾਰੇ ਲੀਟਰ ਵਗੈਰਾ ਸਾਰੇ ਹਾਈਲਾਈਟ ਹੁੰਦਾ ਉਹਨਾਂ ਤੇ ਰੋਪੜ ਦਾ ਆਖਰੀ ਪਿੰਡ ਆ ਇੱਕ ਤਾਂ ਇੱਧਰ ਬੰਦੇ ਨਹੀਂ ਆਉਂਦੇ ਮੈਨੂੰ ਤੁਹਾਨੂੰ ਵੀ ਪਤਾ ਹੋਣਾ ਰਾਹ ਬਹੁਤ ਹੋਆ ਪਤਾ ਨਹੀਂ ਲੱਗਦਾ ਪਿੰਡ ਕਿੱਥੇ ਆ ਜਿਹੜਾ ਪਿੱਛੇ ਆ ਉਹਦੇ ਕਰਕੇ ਉੱਥੇ ਬਹੁਤ ਜ਼ਿਆਦਾ ਲੋਕ ਹੋਣਗੇ ਕੋਈ ਤਾਂ ਮੇਰੇ ਕਰਦਾ ਪ੍ਰਬੰਧ ਕਰਦੇ ਜੀ ਥੋੜੀ ਪੱਕੀ ਪੈਸੇ ਵਾਲੀ ਦੇ ਨਾਲ ਸੇਵਾਦਾਰ ਸੇਵਾਦਾਰ ਰਹੇ ਨਾ ਮੇਰੇ ਜਿਹੜੀ ਪੱਕੀ ਆ ਜਿਹੜੀ ਰਾਤ 3 ਵਜੇ ਉਹ ਠਿਕਾਣਾ ਖਲ ਲੱਗਦੀ ਆ ਅਸੀਂ ਸਾਰੀ ਗਾਉਂਦ ਨੂੰ ਕਿੱਥੇ ਆਈਏ ਜੀ ਜੇ ਆਪਾਂ ਇੱਥੇ ਉਹ ਕਮੇਟੀ ਵਾਲਿਆਂ ਨੂੰ ਪੈਸੇ ਦੇ ਦਿੱਤੇ ਜਿਹੜਾ ਹਾਂ ਜੀ ਮੈਂ ਤੇ ਕਾਹਦੇ ਉਹ ਹੈ ਜੀ ਜਦੋਂ ਆਪਾਂ ਆਪਣੇ ਹੁਣ ਜਿਵੇਂ ਹਿਸਾਬ ਨਾਲ ਕਰਦੇ ਹਾਂ ਹਾਂ ਜੀ ਹਾਂ ਜੀ ਹਾਂ ਜੀ ਹਾਂ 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 ਅੱਥਾ ਪਾਣੀ 11 ਵਜੇ ਨਦੀਆਂ ਵੀ ਆ ਗਈਆਂ ਜੋ ਟਾਈਮ ਤੋਂ ਵੀ ਚੱਲ ਸਕਦਾ ਹੋਣੀ ਪਾਣੀ ਵੱਧ ਗਿਆ ਰਾਤ ਪਾਣੀ ਵੱਧ ਗਿਆ ਜੀ ਬਹੁਤ ਜ਼ਿਆਦਾ ਨਦੀਆਂ ਵੀ ਆ ਗਈਆਂ ਟਾਈਮ ਤੋਂ ਹੀ ਚੱਲ ਸਕਦਾ 12 ਵਜੇ ਠਿੱਗਾ ਚੱਲਦਾ ਜਿਹੜਾ ਬਦਾਨੀ ਅਗਲਾ ਪੁਆਇੰਟ ਆ ਉੱਥੇ 1978 ਦੇ ਫਿਰਾਰ ਦਾ ਬਦ ਪਿੰਡ ਹੜਾਤ ਦਾ ਮਾਲਿਆ ਮਾਨਿਆ ਤੇ ਬਾਦ ਸਾਹਿਬ ਨੇ ਵੱਡੇ ਨਾਲ ਚੈੱਕ ਬੰਨ ਬਣਾ ਕੇ ਜੀ ਉੱਥੇ ਟੋਕਰਾਂ ਲਾਈਆਂ ਜੀ ਉਹ ਟੋਕਰ ਹੁਣ ਵੀ ਖੜੇ ਆ ਜੀ ਉਹਨਾਂ ਟੋਕਰਾਂ ਨੇ ਰੋਕਿਆ ਵਜੋਂ ਹੁਣ ਤੱਕ ਉੱਥੇ ਲੋਕ ਇਹ ਗੱਲ ਵੀ ਕਰਦੇ ਬਾਦ ਸਾਹਿਬ ਦੇ ਟੋਕਰ ਬਣੀ ਆਵੇ ਸਾਰੇ ਜੀ ਪਿੰਡਾਂ ਤੋਂ ਆ ਲੇਕੇ ਜਾਨਾ ਉਹ ਲੋਕਾਂ ਦਾ ਕਿੱਲ ਤਾਂ ਇਹ ਵੀ ਲੈ ਕੇ ਜਾ ਸਕਦੇ ਆ ਬਹੁਤ ਹੋਈ ਜੀ ਕਿਸੇ ਦੀ ਮਤਉਂ ਜਾ ਆਪਣੀ ਸਰ ਮੈਂ ਦਾ ਜੀ ਬੈਂਦੀ ਏਰੀਆ ਜੀ ਬਾਹਰ ਬਾਹਰ ਸੈਕਟਰ ਕਰੋ ਜੀ ਇੱਥੇ ਬਹੁਤ ਹਾਂ ਹਾਂ ਆਪਾਂ ਮੈਂ ਲੱਗਦੇ ਜੀ ਆਂਦੀ ਗਰੇਡ ਇੱਕ ਜੀ ਤਾਰ ਵਾਲੀ ਗਰੇਡੀ ਤਾਰ ਵਾਲੀ ਜੀ ਪੁੱਛਦੇ ਜਦ ਬੰਦ ਕੇ ਆਪਾਂ ਸੜਦੇ ਨਾ ਜੀ ਬੰਦ ਕਿੱਥੋਂ ਮਿਲਦੀ ਹੈ ਤਾਰ ਆਉਂਦੀ ਹੈ ਜੀ ਬਣਾ ਲੈਣੇ ਸਾਨੂੰ ਤਾਰ ਦੀ ਜਿਹੜਾ ਬੰਦੇ ਸਾਡੇ ਕੋਲ ਲੱਗੇ ਆ ਤਾਰ ਹੀ ਮੇਜੇ ਜਿਆ ਜਾਂ ਤੁਹਾਨੂੰ ਪੈਸੇ ਹੀ ਦੇ ਦੇਣੇ ਤੁਸੀਂ ਆਪ ਜਿੰਦਾ ਤੁਸੀਂ ਦੇਖੋ ਜਿੰਦਾ ਮੈਂ ਉਹ ਇੱਕ ਨਾ ਇੱਕ ਸਾਰ ਡੀਜਲ ਆਕੇ ਗੇਨਰ ਦੂਰ ਹੈ ਜੀ ਜਿਹੜਾ ਸਰ ਆ ਵੀ ਟਰੈਕਟਰ ਦਾ ਚੱਲੀ ਹੋਇਆ ਸਰ ਅੱਕੀ ਨੂੰ ਕੌਣ ਦੇਊਗਾ ਤੁਸੀਂ ਤੁਹਾਡੇ ਨੂੰ ਮਿਹਰਬਾਨੀ ਜੀ ਅਰੇ ਸਰ ਬੇਨਤੀ ਹੋ ਰਹਾ ਜੀ ਇਹਦੀ ਨੇ ਵੱਧ ਤੋਂ ਵੱਧ ਸੰਗਤ ਨੂੰ ਅਪੀਲ ਕਰਦੇ ਜੀ ਤੁਹਾਡੇ ਤੋਂ ਜ਼ਿਆਦਾ ਚੱਲੇ ਹਨ ਬੰਦੇ ਨਹੀਂ ਜ਼ਿਆਦਾ ਲੋੜ ਹੈ ਜੀ ਰਾਤ ਨੂੰ ਬਈ ਘਰ ਦਿੱਕਤ ਹੁੰਦੀ ਹੈ ਮੈਂ ਇਹ ਕਰਦਾ ਅਸੀਂ ਵਰਤੋਂ ਤੁਸੀਂ ਯੂਥ ਕਾਲੇ ਮੁੰਡੇ ਭੇਜ ਦੇਣ ਹੈ ਤੇ ਤੁਸੀਂ ਜਿਹੜਾ ਕੁਝ ਮੰਨ ਲੈਣਾ ਤੁਸੀਂ ਲੈ ਲਓ ਯਾਰ ਬਹੁਤ ਬਹੁਤ ਧੰਨਵਾਦ ਬਾਲੇ ਬਾਲੇ ਆਪਣੇ ਹਲਕੇ ਦੇ ਬੰਦੇ ਠੀਕ ਹੈ ਜੀ ਕਿੰਨੇ ਇੱਥੇ ਪੱਕੇ ਦੇਣਾ ਮੈਂ ਸਾਡੇ ਸਾਡੀ ਆਹ ਉਹ ਹੋਰ ਚਾਹੀਦੇ ਇਹਨਾਂ ਨੂੰ ਨਹੀਂ ਸੇਵਾਦਾਰ ਚਾਹੀਦੇ ਆ ਬਸ ਉਹ ਕੰਮ ਕਰ ਲਈਏ ਵੀਰੇ 500 ਮੁੰਡੇ ਲਾ ਦਈਏ ਹਾਂ ਜੀ ਕਿੰਨਾ ਠੀਕ ਕਿੰਨਾ ਤੁਸੀਂ ਐ ਕਰੋ 500 ਆ ਤੂੰ ਇੱਕ ਐ ਕਰ ਮੈਂ ਇੱਥੇ ਨਹੀਂ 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 ਆਪ ਨਾਈਟ ਵਾਂਗ ਐ ਕਰ ਮੈਂ ਇਹਦੀ ਪੱਕੀ ਡੂਵੀ ਇੱਥੇ ਲਾ ਦਮਾਂ ਆ ਬੰਦ ਤੇ ਆ ਬੈਜੂਗਾ ਨਾਲੇ 500 ਮੁੰਡੇ ਲਿਆਊਗਾ ਇਹ ਹੋਰ ਉਹਨੂੰ ਕੀ ਪੈਸੇ ਦੀ ਲੋੜ ਹੈ ਮੈਂ ਦੱਸ ਦਿੰਦਾ ਬਸ ਠੀਕ ਚਲੋ ਬਾਈ ਜੀ ਟੋਰਮੜੇ ਅੱਗੇ ਚਲੋ ਇਹ ਪਾ ਲੋ ਪੀ ਆਏ ਤੋਂ ਬਾਅਦ ਫੇਰ ਕੋਈ ਹੱਲ ਨਹੀਂ ਨਹੀਂ ਨਾਲੇ ਨਾ ਦੱਸਾਂ ਕੀ ਹੈ ਹਾਂ ਜੀ ਦਰਿਆ ਦਾ ਉਨੇ ਹੁੰਦੇ ਜਿੱਥੇ ਪੜਦਾ ਹੈ ਬਿਲਕੁਲ ਸਾਰੇ ਜੇ ਪੱਕੇ ਹੋ ਜਾਂ ਤੁਸੀਂ ਕੰਕਰੀਟ ਦੇ ਉਨੇ ਉਹ ਏਰੀਆ ਜਿੱਥੇ ਢਾਹ ਰਵਾਇਆ ਸਕਦੇ ਇੰਨਾ ਜੀ ਮਤਲਬ ਪਬਲਿਕ ਸੇਫ ਹੋ ਜੂ ਹੁਣ ਪਿੰਡ ਦੇ ਮਤਲਬ ਬਿਲਕੁਲ ਸਾਹਮਣੇ ਹੀ ਢਾਹ ਜੀ ਹਾਂ ਜਿਹੜਾ ਮੇਨ ਮੁੱਦਾ ਨਾ ਜੀ ਹੁਣ ਮਤਲਬ ਸਾਰੀ ਗਰੀਬ ਜਨਤਾ ਜੀ ਆ ਮਸਾਂ ਇੱਕ ਇੱਕ ਮਰਦੋਂ ਦੀਆਂ ਬਣਦੀਆਂ ਹਨ ਹੁਣ ਆ ਮੰਨੋ ਕਹੋ ਵੀ ਅਸੀਂ 31 ਤਰੀਕ ਦੇ ਜੀ ਉਰੇ ਹੀ ਆ ਨਾ ਸੁੱਤੇ ਆ ਜੀ ਨਾ ਘਰੇ ਜਾਂਦੇ ਆ ਜਿਹੜਾ ਪ੍ਰਧਾਨ ਦੇ ਇਲਾਕੇ ਦਾ ਸਰਪੰਚ ਸਾਹਿਬ ਐਂ ਕਰਿਓ ਇਹਦੇ ਬਾਤ ਨਾ ਇਹ ਪਾਣੀ ਜਦੋਂ ਇਹ ਟੁੱਟੇ ਚਾਰੇ ਨੁਕਸਾਨ ਦੇ ਵਿਚਾਰੇ ਨਹੀਂ ਸਾਰੇ ਨੁਕਸਾਨ ਅੰਦਰ ਅੰਦਰ ਸੀ ਗਿਆ ਜੀ ਸਰ ਅੰਦਰ ਕੋਇਆ ਅੰਦਰ ਹੀ ਆ ਇਹ ਬਾਹਰ ਨਹੀਂ ਆ ਪਾਪਲਰ ਸੀ ਗਿਆ ਜੀ ਕਿੰਨਾ ਪਿਆ ਸਾਨੂੰ ਚਾਰੇ ਦੱਸ ਕਿਆ ਘੋਨੇ ਦੀ ਬਸਲ ਦੀ ਰੋਟੀ ਸਿੰ ਰੋਟੀ ਸਿੰ ਰੋਟੀ ਹੋਈ ਨਾ ਮੈਂ ਇਹ ਡਿਊਟੀ ਲਾ ਦਨਾ ਆਪਣਾ ਪਰ ਮੈਂ ਅੱਜ ਹੱਲ ਦਾ ਕਾਜ ਕਰਾਂ ਪਰ ਨਹੀਂ ਕਰੋ ਆਹ ਦੇਖ ਕੇ ਕਰੂਗਾ ਤੁਮ ਸਾਰੇ ਹਾਂਜੀ ਠੀਕ ਹੈ ਜੀ ਜੋਰ ਚਾਹੀਦਾ ਮੈਂ ਪੇਟੀ ਰਹੂ ਮੈਂ ਤਾਂ ਮੌਕੇ ਤੇ ਹੀ ਮੈਂ ਆਇਆ ਨਹੀਂ ਨਹੀਂ ਮੈਂ ਸਾਡਾ ਪੁਟਾਇਆ ਵੀ ਡਰੇਨ ਪੱਟੀ ਜਿਵੇਂ ਖੇਤੀ ਖੇਤੀ ਸਾਡੇ ਇਲਾਕੇ ਦਾ ਬਚਾਉਣਾ ਨਹੀਂ ਦੇ ਲੋ ਮਾ ਥੋੜਾ ਥੱਕ ਤਵਾਹੀ ਸਾਰਾ ਹੀ ਜਾ ਜਿਹੜੀ ਉਹ ਫੋਰ ਹੈਂਡ ਲੱਗੀ ਹੋਈ ਹੈ ਜੰਗਲਾਤ ਮਹਿਕਮਾ ਜੀ ਉਹ ਉਹ ਡਰੇਨ ਪਟਾਈ ਜਾਵੇ ਜੁੱਥੇ ਯੋ ਨਹੀਂ ਪਟਾਉਂਦੀ ਜੇ ਕੋ ਆਪਣੀ ਮੈਂ ਹੁਣ ਮੈਂ ਨਹੀਂ ਕਹਿੰਦਾ ਤੂੰ ਹੁਣੇ ਪਟਾ ਦੇ ਤੂੰ ਹੁਣ ਪਟਾ ਦੇ ਹੁਣ ਪਟਾ ਦਿਓ ਆਪਣੀ ਸਰਕਾਰ ਆਣ ਤੇ ਪਟਾ ਦਿਓ ਆਪਣੀ ਸਰਕਾਰ ਆਉਣ ਤੇ ਮੈਂ ਪੱਕਾ ਜਿਹੜਾ ਕੰਮ ਕਰਨ ਲੱਗਿਆ ਹਾਂ ਹਾਂਜੀ ਮੈਂ ਨਾਮੁਸ਼ ਵੀ ਕਰਦਾ ਕਿ ਸਾਰਾ ਸੀਮੈਂਟ ਦਾ ਬੰਨ ਜਿਹੜਾ ਡੈਮ ਬੰਦੇ ਨਾ ਸੀਮੈਂਟ ਦੇ ਬੰਨ ਠੀਕ ਕਰੀਏ ਆਪਾਂ ਰਾਜਸਥਾਨ ਨਹੀਂ ਤਾਂ ਇਹਦਾ ਕੋਈ ਮਰ ਨਹੀਂ ਨਿਕਲਦਾ ਕੋਈ ਫੈਸਲਾ ਨਹੀਂ ਹੈ ਉਹ ਮੈਂ ਪਤਾ ਨਹੀਂ ਇਹਦੇ ਬਾਅਦ ਵੀ ਜਦੋਂ ਪਾਣੀ ਗਿਆ ਹਾਂ ਜੀ ਜੇ ਤੁਸੀਂ ਦੱਸੋ ਕਹੋਗੇ ਨਾ ਮੈਂ ਫੈਕਟਰੀ ਆਪਣੇ ਮਜੂਰਦਾਰ ਤੋਂ ਤੇ ਨਾਲੇ ਵੱਡੀ ਮਸ਼ੀਨਾਂ ਜੇ ਨੂੰ ਨਹੀਂ ਕਰਦੇ ਆਪਣਾ ਕਰੀ ਕੋਈ ਨਹੀਂ ਕਰਦਾ ਆਪਣਾ ਜਲ ਬਹੁਤ ਵੱਡੀ ਹੈ ਵੀ ਸਾਡਾ ਆ ਜੋ ਬੰਦੇ ਸਵੇਰ ਦਾ ਲੱਗਿਆ ਹੋਣਾ ਜੀ ਦਿਨ ਆਧਾਰ ਬਹੁਤ ਬਹੁਤ ਧੰਨਵਾਦ ਯਾਰ ਤੁਸੀਂ ਬਚਾ ਲਿਆ ਤੁਸੀਂ ਬਹੁਤ ਚੋਕਾ ਨੇ ਸਿਰ ਝੁਕਦਾ ਆਪਣੇ ਪੰਜਾਬੀਆਂ ਦਾ ਸਿਰ ਝੁਕਦਾ ਪਤਾ ਨਹੀਂ ਜੇ ਮਹਿਕਵੇਂ ਕੰਮ ਕਰਨ ਲੱਗੇ ਕੋਈ ਸੋਚਦੇ ਨਹੀਂ ਕਰਦੇ ਕੀ ਉਹ ਥਾਲੀ ਨੇ ਹੁਣ ਬਣਾਣਾ ਕਰਨਾ ਨਹੀਂ ਬਣੀ ਦਾ ਲੰਗ ਨਹੀਂ ਬਣੀ ਵੱਡੀ ਉਹ ਵੀ ਥਾਲੀ ਬਹੁਤ ਵੱਡੀ ਜੀ ਇੱਕ ਉਹਨੂੰ ਜਿਗਲਾਤ ਬਣਿਆ ਹੋਵੇ ਜੀ 200 ਤੁਸੀਂ ਜੇ ਥਾਲੀ ਕਿੰਨੀ ਬਣਾਉਂਦਾ ਪਾਣੀ ਕਿੱਦੋਂ चाजी <laughs>